ਸਾਹਿਬ ਵੱਲੋਂ ਸ਼ੁਰੂ ਕੀਤਾ ਗਿਆ। ਉਹਦੇ ਵਿੱਚ ਜਿਹੜੀ ਹੈਗੀ ਹੈ, ਅਸੀਂ ਜਿਹੜੇ ਡਰੱਗ ਹੌਟਸਪੌਟਸ ਹੈਗੇ ਨੇ, ਉਹਨਾਂ ਨੂੰ ਕੋਰਡਨ ਐਂਡ ਸਰਚ ਅਪਰੇਸ਼ਨ ਅੱਜ ਕਰਕੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਚੈਕਿੰਗ ਕੀਤੀ ਹੈ, ਜਿਹਦੇ ਵਿੱਚ ਜਿਹੜੇ ਵੱਖ-ਵੱਖ ਪੈਰਾਮੀਟਰਸ ਨੂੰ ਅਸੀਂ ਫੋਲੋ ਕੀਤਾ ਕਿ ਕਿਹੜੇ ਬੇਲ ਆਊਟ ਆਏ ਹੋਏ ਨੇ, ਜਿਹੜੇ ਪਹਿਲਾਂ ਮੁਕੱਦਮੇ ਦੇ ਕਿੰਨੇ ਵਿਅ- ਵਿਅਕਤੀਆਂ ਦੇ ਜਿਨ੍ਹਾਂ ਦੇ ਦੋਸ਼ੀਆਂ ਦੇ ਉੱਤੇ ਮੁਕੱਦਮੇ ਦਰਜ ਸੀ, ਉਹਨਾਂ ਤੋਂ ਜੇਲ੍ਹ ਦੇ ਵਿੱਚ ਅਸੀਂ ਭੇਜਿਆ ਸੀ। ਉਹਨਾਂ 'ਚ ਅਗਰ ਕੋਈ ਜ਼ਮਾਨਤ ਤੇ ਆਇਆ, ਉਹਨਾਂ ਨੂੰ ਚੈੱਕ ਕਰਨ ਵਾਸਤੇ ਕੋਈ ਦੁਬਾਰਾ ਇਹ- ਇਹਨਾਂ ਨਸ਼ਿਆਂ ਦੇ ਕੰਮ ਦੇ ਵਿੱਚ ਕੋਈ ਦੁਬਾਰਾ ਇਨਵੋਲਵ ਨਾ ਹੋਇਆ ਹੋਵੇ। ਤੇ ਪਿੰਡ ਦੇ ਵਿੱਚ ਹੁਣ ਕਿੰਨੀ ਕੁ ਪਰਸੈਂਟ ਜਿਹੜੀ ਹੈਗੀ ਹੈ ਕੋਈ ਸਮੱਸਿਆ ਹੈ ਇਹਨਾਂ ਹੌਟਸਪੌਟਸ ਦੇ ਵਿੱਚ, ਉਹਦੇ ਸੰਬੰਧੀ ਜਿਹੜੀ ਹੈਗੀ ਹੈ ਆਪਣੇ ਜਿਹੜੇ ਅ, ਸਾਡੇ ਮੋਤਬਰ ਬੰਦੇ ਹੈਗੇ ਇਸ ਤੋਂ ਦੇ ਸਰਪੰਚ ਨੇ ਜਾਂ ਸਾਬਕਾ ਸਰਪੰਚ ਨੇ, ਪੰਚਾਇਤ ਹੈ ਤੇ ਆਮ ਵਿ- ਇੱਥੋਂ ਦੇ ਵਸ- ਬਾਸ਼ਿੰਦੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਕਿ ਇਸ ਜੇ ਪਿੰਡ ਦੀ ਗੱਲ ਕਰੀਏ ਤਾਂ ਸੌ ਪਰਸੈਂਟ ਜਿਹੜਾ ਹੈਗਾ ਨਸ਼ਾ ਖਤਮ ਹੋ ਚੁੱਕਿਆ। ਜਿਹੜੇ ਵਿਅਕਤੀ ਨਸ਼ੇ ਦਾ ਕੰਮ ਕਰਦੇ ਸੀ, ਉਹ ਅੱਜ ਵੀ ਆ ਘਰ ਮੈਂ ਚੈੱਕ ਕੀਤੇ ਹੈ ਕਿ ਉਹ ਜੇਲ੍ਹ ਦੇ ਵਿੱਚ ਹੈ। ਐਂਡ ਅੱਗੇ ਤੋਂ ਵੀ ਜੇ ਕੋਈ ਇਹ- ਇਹ- ਇਹਨਾਂ ਨੂੰ ਜਿਹੜਾ ਹੈਗਾ ਸਖਤ ਸੁਨੇਹਾ ਦਿੱਤਾ ਜਾਂਦਾ ਕਿ ਅਗਰ ਕੋਈ ਅ, ਨਸ਼ੇ ਦੇ ਵਿੱਚ ਕੰਮ ਦੇ ਵਿੱਚ ਕੋਈ ਇਨਵੋਲਵ ਹੁੰਦਾ, ਨਸ਼ਾ ਵੇਚਦਾ, ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀ- ਕੀਤੀ ਜਾਊਗੀ ਤੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਜਾਊਗਾ। ਤੇ ਜਿਹੜੇ ਕੋਈ ਐਡਿਕਟ ਹੈਗੇ ਨੇ, ਉਹਨਾਂ ਦਾ ਅਸੀਂ ਪਿੰਡ ਵਾਲਿਆਂ ਨੂੰ ਅਸੀਂ ਜਿਹੜਾ ਦੱਸਿਆ ਹੈਗਾ ਕਿ ਐਡਿਕਟਸ ਦਾ ਅਸੀਂ ਐਡਮਿਟ ਕਰਵਾ ਕੇ ਡਰੱਗ ਡੀ ਐਡਿਕਸ਼ਨ ਸੈਂਟਰਸ ਹੈਗੇ ਨੇ ਪੰਜਾਬ ਸਰਕਾਰ ਦੇ ਜਿਹੜੇ ਸੈਂਟਰ ਹੈਗੇ ਨੇ, ਉਹਨਾਂ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿ ਉਹ ਮੁੱਖ ਜਿਹੜੀ ਧਾਰਾ ਹੈਗੀ ਹੈ ਦੁਬਾਰਾ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ ਤੇ ਨਸ਼ੇ ਦੀ ਜਿਹੜੀ ਇਹ ਦਲਦਲ ਦੇ ਵਿੱਚੋਂ ਬਾਹਰ ਆ ਜਾਣ, ਉਹਨਾਂ ਦਾ ਇਲਾਜ ਕਰਾਇਆ ਜਾਵੇਗਾ ਤੇ ਜਿਹੜੇ ਦੇ ਨਸ਼ੇ ਦੇ ਸਪਲਾਇਰ ਜਾਂ ਪੈਡਲਰ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ, ਧੰਨਵਾਦ ਸਰ।